ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸੋ ਗੱਲ ਕਰਦੇ ਹਾਂ ਅੱਜ ਜੋ ਤੇਈ ਚੌਂਹਠ ਅਤੇ ਉਨਾਹਠ ਚੁਰਾਨਵੇਂ ਭਰਤੀ ਦਾ ਜੋ ਮੁਜ਼ਾਹਰਾ ਲੱਗਿਆ ਹੋਇਆ ਹੈ ਡੀਪੀਆਈ ਦਫ਼ਤਰ ਵਿਖੇ, ਸੋ ਉਸ ਬਾਰੇ ਗੱਲ ਕਰਦੇ ਹਾਂ। ਡੀਪੀਆਈ ਦਫ਼ਤਰ ਅੱਗੇ ਧਰਨਾ, ਜੁਆਇਨਿੰਗ ਦੀ ਮੰਗ। ਸੋ ਜੋ ਉਹਨਾਂ ਦੀ ਇੱਕੋ ਇੱਕ ਮੰਗ ਹੈ ਕਿ ਸਾਨੂੰ ਜੋ ਜੁਆਇਨਿੰਗ ਕਰਵਾ ਦਿੱਤੀ ਜਾਏ ਹੁਣ, ਕਿਉਂਕਿ ਭਰਤੀ ਤੇ ਵੀ ਕੋਈ ਹਾਈ ਕੋਰਟ ਵੱਲੋਂ ਕੋਈ ਰੋਕ ਨਹੀਂ ਲੱਗੀ ਹੋਈ। ਜੋ ਡਿਪਾਰਟਮੈਂਟ ਜੋ ਲਗਾਤਾਰ ਬਹਾਨੇ ਬਣਾ ਰਿਹਾ ਸੀ ਕਿ ਭਰਤੀ ਤੇ ਰੋਕ ਲੱਗੀ ਹੋਈ ਹੈ, ਸੋ ਉਹਨਾਂ ਨੇ ਕਿਹਾ ਕਿ ਭਰਤੀ ਤੇ ਕੋਈ ਵੀ ਹਾਈ ਕੋਰਟ ਵੱਲੋਂ ਰੋਕ ਨਹੀਂ ਲੱਗੀ ਹੋਈ। ਜੋ ਡਿਪਾਰਟਮੈਂਟ ਹੈ ਜਾਂ ਸਰਕਾਰ ਹੈ, ਲਗਾਤਾਰ ਬਹਾਨੇ ਬਣਾ ਰਹੀ ਹੈ। ਸੋ ਜੋ ਕੱਲ ਮੀਟਿੰਗ ਹੋਣੀ ਸੀ, ਉਹ ਉਸ ਮੀਟਿੰਗ ਵਿੱਚ ਜੋ ਯੂਨੀਅਨ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜੋ ਹਾਈ ਕੋਰਟ ਜਾਂ ਸੁਪਰੀਮ ਕੋਰਟ ਦਾ ਜੋ ਡਬਲ ਬੈਂਚ ਦਾ ਫੈਸਲਾ, ਉਹੀ ਭਰ ਉਸ ਦੇ ਅਕੋਰਡਿੰਗ ਹੀ ਭਰਤੀ ਵੀ ਕੀਤੀ ਜਾਏਗੀ। ਸੋ ਡਿਪਾਰਟਮੈਂਟ ਨੇ ਉਹਨਾਂ ਤੋਂ ਜੋ ਦੋ ਤੋਂ ਚਾਰ ਦਿਨ ਦਾ ਟਾਈਮ ਮੰਗਿਆ ਹੋਇਆ। ਸੋ ਉਹਨਾਂ ਨੇ ਜੋ ਯੂਨੀਅਨ ਵੱਲੋਂ ਵੀ ਉਹਨਾਂ ਨੂੰ ਦੋ ਤੋਂ ਚਾਰ ਦਿਨ ਦਾ ਟਾਈਮ ਦੇ ਦਿੱਤਾ ਗਿਆ, ਕਿਉਂਕਿ ਉਹਨਾਂ ਦਾ ਕਹਿਣਾ ਕਿ ਇਸ ਰੂਲ ਨੂੰ ਲਾਗੂ ਕਰਨ ਲਈ ਦੋ ਤੋਂ ਚਾਰ ਦਿਨ ਲੱਗਣਗੇ। ਸੋ ਉਸ ਤੋਂ ਬਾਅਦ ਅਗਰ ਡਿਪਾਰਟਮੈਂਟ ਫਿਰ ਕੋਈ ਬਹਾਨਾ ਬਣਾਉਂਦਾ ਹੈ ਤਾਂ ਫਿਰ ਵੱਡਾ ਐਕਸ਼ਨ ਫਿਰ ਤੋਂ ਕੀਤਾ ਜਾਏਗਾ। ਸੋ ਇੱਕ ਪਾਸੇ ਤਾਂ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਪੰਜਾਹ ਹਜ਼ਾਰ ਤੋਂ ਵੱਧ ਜੋ ਕੈਂਡੀਡੇਟ ਆ, ਉਹਨਾਂ ਨੂੰ ਨੌਕਰੀਆਂ ਦੇ ਚੁੱਕੇ ਹਾਂ, ਫਿਰ ਦੂਜੀ ਤਰਫ ਦੇਖੀਏ ਕਿ ਬੇਰੋਜ਼ਗਾਰ ਹਜੇ ਵੀ ਸੜਕਾਂ ਤੇ ਜੋ ਰੁੱਲ ਰਹੇ ਨੇ। ਕਿਤੇ ਨਾ ਕਿਤੇ ਇਹ ਬਹੁਤ ਵੱਡਾ ਸਵਾਲ ਹੈ ਸਰਕਾਰ ਦੇ ਲਈ ਕਿ ਅਗਰ ਤੁਸੀਂ ਨੌਕਰੀਆਂ ਦੇ ਰਹੇ ਹੋ ਤਾਂ ਫਿਰ ਜੋ ਐਜੂਕੇਸ਼ਨ ਡਿਪਾਰਟਮੈਂਟ ਆ, ਉਸ ਵਿੱਚ ਨੌਕਰੀਆਂ ਤੁਸੀਂ ਕਿਉਂ ਨਹੀਂ ਦੇ ਰਹੇ? ਸੋ ਇਸ ਸੰਬੰਧ ਵਿੱਚ ਕੋਈ ਅਪਡੇਟ ਆਉਂਦੀ ਹੈ ਤਾਂ ਤੁਹਾਨੂੰ ਦੱਸ ਦਿੱਤੀ ਜਾਏਗੀ। ਸੋ ਅੱਗੇ ਗੱਲ ਕਰਦੇ ਹਾਂ ਅਸੀਂ, ਜੇਲ੍ਹ 'ਚ ਡੱਕੇ ਗਿਆਰਾਂ ਸੌ ਗਿਆਰਾਂ ਸੌ ਅਠਵੰਜਾ ਫਰੰਟ ਦੇ ਇਕੱਤੀ ਪ੍ਰੋਫੈਸਰ ਤੇ ਲਾਇਬ੍ਰੇਰੀਅਨ, ਵੇਰਕਾ ਮਿਲਕ ਪਲਾਂਟ ਕੋਲ ਅੱਜ ਇਕੱਠ ਕਰਨ ਦੀ ਚੇਤਾਵਨੀ। ਸੋ ਇਕੱਤੀ ਪ੍ਰੋਫੈਸਰ ਜੋ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਾਂ ਦੀ ਭਰਤੀ ਸੀ, ਉਹਨਾਂ ਦੇ ਜੋ ਇਕੱਤੀ ਪ੍ਰੋਫੈਸਰ ਆ, ਉਹਨਾਂ ਨੂੰ ਜੋ ਹਿਰਾਸਤ ਵਿੱਚ ਲੈ ਲਿਆ ਗਿਆ ਸੀ। ਸੋ ਉਹਨਾਂ ਦੇ ਬਦਲੇ ਉਹਨਾਂ ਨੇ ਅੱਜ ਜੋ ਹੈ ਭਾਰੀ ਇਕੱਠ ਕਰਨ ਦੀ ਚੇਤਾਵਨੀ ਦਿੱਤੀ ਹੈ ਸੰਗਰੂਰ ਵਿਖੇ। ਸੋ ਅੱਗੇ ਗੱਲ ਕਰਦੇ ਹਾਂ ਅਸੀਂ, ਕੰਪਿਊਟਰ ਅਧਿਆਪਕਾਂ ਵੱਲੋਂ ਮੋਹਾਲੀ ਸੂਬਾ ਪੱਧਰੀ ਰੋਸ ਰੈਲੀ। ਸੋ ਉਹਨਾਂ ਨੇ ਕਿਹਾ ਕਿ ਪੰਜਾਬ ਸਿਵਲ ਸਰਵਿਸ ਨਿਯਮਾਂ ਨੂੰ ਲਾਗੂ ਕਰਨ ਦੀ ਕੀਤੀ ਮੰਗ। ਸੋ ਉਹਨਾਂ ਨੇ ਕਿਹਾ ਅਸੀਂ ਰੈਗੂਲਰ ਤਾਂ ਹਾਂ, ਪਰ ਸਾਨੂੰ ਜੋ ਰੈਗੂਲਰ ਦੇ ਸਮਾਨ ਜੋ ਵੀ ਸਹੂਲਤਾਂ ਮਿਲਣੀਆਂ ਚਾਹੀਦੀਆਂ ਸਾਨੂੰ, ਉਹ ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤੀਆਂ ਜਾ ਰਹੀਆਂ। ਸੋ ਇਸ ਰੋਸ ਵਜੋਂ ਉਹਨਾਂ ਨੇ ਜੋ ਮੋਹਾਲੀ ਵਿੱਚ ਉਹਨਾਂ ਨੇ ਵੱਡਾ ਇਕੱਠ ਕਰਕੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਸੋ ਵੱਖ-ਵੱਖ ਡਿਪਾਰਟਮੈਂਟ ਐਜੂਕੇਸ਼ਨ ਵਿੱਚ ਜੋ ਜਾਂ ਚਾਹੇ ਜੋਬ 'ਚ ਨਾ ਅਧਿਆਪਕ, ਚਾਹੇ ਬੇਰੋਜ਼ਗਾਰ ਨੇ, ਲਗਾਤਾਰ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਸੋ ਦੇਖਦੇ ਹਾਂ ਅੱਗੇ ਇਹਨਾਂ ਦਾ ਹੱਲ ਕੀ ਕਰਦੀ ਹੈ ਸਰਕਾਰ। ਕੋਈ ਵੀ ਅਪਡੇਟ ਆਉਂਦੀ ਹੈ ਇਹਨਾਂ ਭਰਤੀਆਂ ਸੰਬੰਧੀ ਤਾਂ ਤੁਹਾਨੂੰ ਜਲਦੀ ਹੀ ਅਪਡੇਟ ਦੇ ਦਿੱਤੀ ਜਾਏਗੀ। ਸੋ ਚੈਨਲ ਨੂੰ ਦੇਖਣ ਲਈ ਧੰਨਵਾਦ ਦੋਸਤੋ। ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਦੇਖ ਕਰ ਲਓ। ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ।